ਆ ਬਾਈ ਲੇਜ਼ਰ ਲੈਵਲ ਟਰੈਕਟਰ ਤੋਂ ਅੱਜ ਕਰਾਹਾ ਲਵਾਈ ਜਾਂਦੇ ਆਪਾਂ, ਤੇ ਆਪਾਂ ਇਹਦੇ ਨਾਲ ਗੱਲਬਾਤ ਕਰਦੇ ਆਂ ਵੀ ਇਹ ਕਿਵੇਂ ਕੰਮ ਕਰਦਾ ਤੇ ਕਿਵੇਂ ਕੁਛ। ਉਹ ਖੇਤ ਦਾ ਸਫਾਈ ਸਫੂਈ ਤਾਂ ਠੀਕ ਲੱਗਦੀ ਹੈ, ਐਂ ਲੱਗਦਾ ਜਿਵੇਂ ਪੱਧਰ ਹੋਈ ਜਾਂਦਾ। ਚੱਲ ਇਹਨੂੰ ਆਪਾਂ ਪੁੱਛਦੇ ਆਂ ਵੀ ਇਹ ਉੱਚਾ ਨੀਵਾਂ ਤਾਂ ਨਹੀਂ ਰਹਿੰਦਾ, ਹੁਣ ਪਾਣੀ ਲੱਗ ਜੂ ਸਹੀ ਤਰੀਕੇ ਨਾਲ, ਤੇ ਕਿਵੇਂ ਇਹ ਕੰਮ ਕਰਦਾ, ਕਿੰਨਾ ਕੁ ਖਰਚਾ ਆਉਂਦਾ, ਕੀ ਹਿਸਾਬ ਕਿਤਾਬ ਹੈ, ਆਪਾਂ ਪੁੱਛਦੇ ਆਂ ਇਹਨੂੰ। ਬਾਈ ਨੂੰ ਆਉਣ ਦੇ ਕੋਲੇ। ਉਹ ਲਿਆ ਲਿਆ ਖਿੱਚ ਕੇ। ਕੀ ਹੋ ਗਿਆ ਇਹਨੂੰ? ਐਵੇਂ ਟਾਈਮ ਲਗਾਈ ਜਾਂਦਾ ਖੜ ਕੇ। ਖੜ ਜਾ, ਖੜ ਜਾ। ਉਹ ਕੀ ਕਰਤਾ? ਖੜਾ ਲਿਆ।
ਕੁਛ ਨਹੀਂ, ਆ ਉਹ ਕਰਦਾ ਵਿੱਚ।
ਟਾਈਮ ਪਾਸ ਕਰੀ ਜਾਂਦਾ ਭਰਾਵਾ, ਪੈਸੇ ਦੇਣੇ ਆ, ਵੇਖ ਲਾ ਮਰਜ਼ੀ ਹੈ।
ਨਹੀਂ ਨਹੀਂ ਨਹੀਂ।
ਮਰਜ਼ੀ ਹੈ ਤੇਰੀ, ਪੈਸੇ ਦੇਣੇ ਆ। ਤੇ ਉਹ ਮੈਂ ਤੈਨੂੰ ਐਂ ਆਂਹਦਾ ਸੀ, ਮੈਨੂੰ ਦੱਸੀ ਯਾਰ ਇਹ ਕਿਵੇਂ ਕੰਮ ਕੁੰਮ ਕਰਦਾ, ਕਿੰਨਾ ਕੁ ਖਰਚਾ ਖੁਰਚਾ ਕੀ ਕੁਛ ਹੈ?
ਨਹੀਂ ਨਹੀਂ ਨਹੀਂ। ਇਹਦਾ ਮੰਨ ਕੇ ਚੱਲੋ ਵੀ 4.5 5 ਲੀਟਰ ਖਾਂਦਾ ਜੀ ਇਹ ਘੰਟੇ ਦਾ ਤੇਲ।
ਅੱਛਾ।
ਹਾਂ ਜੀ।
ਤੇ ਠੀਕ ਹੈ। ਤੇ ਆ
ਤੇ ਆਹ ਲੇਜ਼ਰ ਕਰਾਹਾ ਹੈਗਾ ਤੇ ਜ਼ਮੀਨ ਦਾ ਪੱਧਰ ਕਰਨ ਵਾਸਤੇ, ਤੇ ਜਿਹੜੇ ਪਾਸੇ ਮਰਜ਼ੀ ਪਾਣੀ ਛੱਡੀ ਜਾਇਓ।
ਹਾਂ ਹਾਂ ਹਾਂ।
ਪਹਿਲਾਂ ਉੱਚਾ ਨੀਵਾਂ ਵਾਹਣ ਹੁੰਦਾ ਸੀਗਾ, ਕਿਤੇ ਪਾਣੀ ਚੜ੍ਹ ਗਿਆ, ਕਿਤੇ ਨਹੀਂ ਚੜ੍ਹਿਆ, ਕਿਤੇ ਸੋਕੇ ਨਾਲ ਮਰ ਗਈ ਫਸਲ, ਕਿਤੇ ਪਾਣੀ ਨਾਲ ਮਰ ਗਈ ਫਸਲ।
ਅੱਛਾ। ਹਾਂ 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 ਹਾਂ।
ਤੇ ਹੁਣ ਮੰਨ ਕੇ ਚੱਲੋ ਵੀ ਵਾਹਣ 'ਚ ਪਾਣੀ ਇੱਕੋ ਜਿਹਾ ਖੜਨ ਕਰਕੇ ਫਸਲ ਦਾ ਵੀ ਪੂਰਾ ਫਰਕ ਪੈਂਦਾ ਗਾ।
ਅੱਛਾ।
ਹਾਂ।
ਤੇ ਕਿੰਨਾ ਕੁ ਮਹਿੰਗਾ ਹੁੰਦਾ ਇਹ?
ਕੀ ਲੇਜ਼ਰ ਕਰਾਹਾ ਜੀ?
ਕਿੰਨੇ ਕੁ ਰੁਪਈਆਂ ਦਾ ਸਮਾਨ ਹੋਊ ਸਾਰਾ?
ਇਹ ਸਾਰਾ ਮੰਨ ਕੇ ਚੱਲੋ ਵੀ 8 ਕੁ ਲੱਖ ਦਾ ਸਿਸਟਮ 'ਚ ਉਹ ਹੁੰਦਾ ਗਾ ਜੀ ਸਾਰਾ ਕੁਛ, ਇਹ ਵਿੱਚੇ ਟਰੈਕਟਰ ਵਿੱਚੇ ਕਰਾਹਾ।
ਅੱਛਾ ਅੱਛਾ। ਤੇ ਆਹ ਜਿਹੜੀਆਂ ਮਸ਼ੀਨਾਂ ਇਹਨਾਂ ਦੇ ਹਿਸਾਬ ਨਾਲ ਹੀ ਪੱਧਰ ਹੋਈ ਜਾਂਦਾ?
ਹਾਂ ਜੀ। ਹਾਂ, ਆਹ ਮਸ਼ੀਨਾਂ ਲੱਗੀਆਂ ਹੋਈਆਂ, ਇੱਕ ਉਹ ਖੂੰਜੇ 'ਚ ਲੱਗੀ ਹੋਈ ਹੈਗੀ ਤੇ ਇੱਕ ਆਹ ਕਰਾਹੇ 'ਤੇ ਲੱਗੀ ਹੈਗੀ।
ਅੱਛਾ। ਉਹ ਖੂੰਜੇ ਵਾਲੀ ਤਾਂ ਮੈਨੂੰ ਦੂਰੋਂ ਦਿਖਦੀ ਨਹੀਂ। ਚੱਲ ਤੇ ਇਹ ਮਤਲਬ ਉਹ ਮਸ਼ੀਨ ਤੇ ਇਹ ਮਸ਼ੀਨ ਰਲ ਕੇ ਕੰਮ ਕਰਦੀਆਂ?
ਹਾਂ ਜੀ। ਹਾਂ, ਇਹ ਉਹਦੇ ਲੇਵਲ 'ਚ ਹੋ ਕੇ ਬਸ ਕੰਮ ਕਰਦੀ ਹੈਗੀ।
ਅੱਛਾ। ਤੇ 4x4 ਚੰਗਾ ਹੁੰਦਾ ਕਿ ਬਾਹਲਾ ਭਜਾ ਭਜਾ ਕੇ ਲਾਉਣ ਨਾਲ ਚੰਗਾ ਚੱਲਦਾ ਕਿ ਉਹ?
ਨਹੀਂ, ਇਹ ਲੇਜ਼ਰ ਕਰਾਹਾ ਬਾਹਲਾ ਭਜਾਉਣ ਨਾਲ ਨਹੀਂ ਉਹ ਹੁੰਦਾ ਗਾ।
ਹਾਂ
ਠੀਕ ਹੈ, ਭਜਾਉਣ ਵਾਲੇ ਦਾ ਵੀ ਟਾਈਮ ਨੋਟ ਕਰ ਲਿਓ ਤੇ ਨੋਰਮਲ ਤੋਰੇ ਵਾਲੇ ਦਾ ਵੀ ਟਾਈਮ ਨੋਟ ਕਰ ਲਿਓ, ਓਨੇ ਟਾਈਮ 'ਚ ਹੀ ਪੱਧਰ ਕਰਦਾ ਗਾ।
ਹਾਂ। ਅੱਛਾ ਅੱਛਾ।
ਹਾਂ ਜੀ। ਭਜਾ ਕੇ ਲਾਉਣ ਨਾਲ ਦੌੜੀ ਦੱਪਾ ਰਹਿ ਜਾਂਦਾ ਗਾ।
ਠੀਕ ਹੈ। ਹੂੰ ਹੂੰ।
ਕਿਉਂ ਤੋ ਜਿੰਨੇ ਚਿਰ 'ਚ ਇਹਨੇ ਕੰਮ ਕਰਨਾ, ਉਦੋਂ ਨੂੰ ਟਰੈਕਟਰ ਟੱਪ ਜਾਂਦਾ ਦੌੜੀ ਉੱਤੋਂ ਦੀ।
ਤੇ ਜੇ ਮਿੱਟੀ ਨਾ ਆਵੇ ਵਿੱਚ ਫਿਰ ਵੀ ਨਹੀਂ ਪੱਧਰ ਕਰਦਾ ਹਨਾ?
ਨਾ, ਫਿਰ ਵੀ ਨਹੀਂ ਕਰਦਾ ਪੱਧਰ।
ਮਾੜਾ ਜਿਹਾ ਭਰ ਕੇ ਰੱਖ, ਫਿਰ ਡੀਜ਼ਲ ਡੂਜ਼ਲ ਫੂਕ ਕੇ ਚਲਾਈ ਮੇਰਾ ਵੀਰ।
ਹਾਂ, ਨਾ ਨਾ, ਭਰੇ ਹੀ ਆਹ ਦੇਖੋ।
ਹੋਰ ਤੇ ਆਹ ਚਾਰ ਟਾਇਰ ਕਾਹਦੇ ਵਾਸਤੇ ਆ?
ਇਹ ਪਹਿਲਾਂ ਬੁੜਕਦੇ ਹੁੰਦੇ ਸੀ ਇਹ ਕਰਾਹੇ, ਹੁਣ ਬੁੜਕਦਾ ਨਹੀਂ ਗਾ ਚਾਰ ਟਾਇਰਾਂ ਨਾਲ।
ਅੱਛਾ।
ਹਾਂ।
ਚੱਲ ਫਿਰ ਮੇਰਾ ਤਾਂ ਪਾਣੀ ਪੂਣੀ ਭਰਾਵਾ ਐਨ ਪੂਰਾ ਲੱਗਣਾ ਚਾਹੀਦਾ ਫਿਰ ਐਂ।
ਨਾ ਨਾ, ਜਮਾ ਇੱਕ ਨੰਬਰ, ਜਿੱਧਰੋਂ ਮਰਜ਼ੀ ਛੱਡਿਓ।
ਚੱਲ ਠੀਕ ਹੈ, ਚੰਗਾ।
ਠੀਕ।